अपनी बहन के बाल छुड़वा। तू हाथ लगाएगी तेरी मैं खा जाऊंगा।
को लेके मैं इस माँ के खराब कर दूंगा रंडी के बच्चे को, तेरी रंडी है।
ਤੁਸੀਂ ਦੇਖ ਰਹੇ ਹੋ nirpakh post ਤੇ ਮੈਂ ਹਾਂ ਤੁਹਾਡੇ ਨਾਲ ਖੁਸ਼ਬੂ। ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਜਿਸ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ, ਕਿਉਂਕਿ ਅਕਸਰ ਹੀ ਅਸੀਂ ਦੇਖਦੇ ਹਾਂ ਕਿ ਦੋ ਕੁੜੀਆਂ ਦੀ ਬਹਿਸ ਹੋ ਜਾਂਦੀ ਹੈ, ਕਈ ਵਾਰ ਲੜਾਈ ਹੋ ਜਾਂਦੀ ਹੈ ਜਾਂ ਮੁੰਡੇ ਮੁੰਡਿਆਂ ਦੀ ਆਪਸ ਦੇ ਵਿੱਚ ਬਹਿਸ ਹੋ ਜਾਂਦੀ ਹੈ, ਝਗੜਾ ਹੋ ਜਾਂਦਾ ਹੈ। ਪਰ ਇਹ ਜੋ ਵੀਡੀਓਜ਼ ਸਾਹਮਣੇ ਆਈਆਂ ਨੇ, ਵਿੱਚ ਬਾਜ਼ਾਰ ਸਾਰੇ ਲੋਕਾਂ ਦੇ ਸਾਹਮਣੇ ਕੁਝ ਮੁੰਡਿਆਂ ਦੇ ਵੱਲੋਂ ਇੱਕ ਕੁੜੀ ਨੂੰ ਕੁੱਟਿਆ ਜਾ ਰਿਹਾ ਹੈ। ਇਹ ਘਟਨਾ ਕਿਤੇ ਹੋਰ ਨਹੀਂ ਵਾਪਰੀ, ਆਪਣੇ ਚੰਡੀਗੜ੍ਹ ਦੇ ਵਿੱਚ ਹੀ ਘਟਨਾ ਵਾਪਰੀ ਹੈ, ਜਿੱਥੇ ਦੋ ਕੁੜੀਆਂ ਦੀ ਆਪਸ ਦੇ ਵਿੱਚ ਲੜਾਈ ਹੋ ਰਹੀ ਹੁੰਦੀ ਹੈ ਤਾਂ ਉੱਥੇ ਇੱਕ ਕੁੜੀ ਦੇ ਕੁਝ ਸਾਥੀ ਮੁੰਡੇ ਪਹੁੰਚ ਜਾਂਦੇ ਨੇ, Thar ਲੈ ਕੇ ਆਉਂਦੇ ਨੇ ਇਹ ਮੁੰਡੇ, ਤਾਂ ਦੂਜੀ ਕੁੜੀ ਜਿਹੜੀ ਹੁੰਦੀ ਹੈ ਉਸ ਨੂੰ ਕੁੱਟਿਆ ਮਾਰਿਆ ਜਾਂਦਾ, ਉਸ ਨੂੰ ਬਹੁਤ ਗੰਦੀਆਂ ਗਾਲਾਂ, ਅਪਸ਼ਬਦ ਬੋਲੇ ਜਾਂਦੇ ਨੇ ਵਿੱਚ ਬਾਜ਼ਾਰ ਉਸ ਕੁੜੀ ਨੂੰ। ਤਾਂ ਬਾਅਦ ਦੇ ਵਿੱਚ ਜਦੋਂ Thar ਲੈ ਕੇ ਨਿਕਲਦੇ ਨੇ ਤਾਂ ਕੁੜੀ ਨੂੰ ਨਾਲ ਘਸੀਟਿਆ ਵੀ ਜਾਂਦਾ। ਇਹ ਸੜਕ ਦੇ ਵਿਚਾਲੇ ਵਿੱਚ ਬਾਜ਼ਾਰ ਕੀਤਾ ਗਿਆ ਇਸ ਕੁੜੀ ਦੇ ਨਾਲ। ਚੰਡੀਗੜ੍ਹ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਸੜਕ ਦੇ ਵਿਚਕਾਰ ਦੋ ਮੁੰਡਿਆਂ ਨੇ ਇੱਕ ਕੁੜੀ ਨੂੰ ਕੁੱਟਿਆ। ਪਹਿਲਾਂ ਦੋ ਕੁੜੀਆਂ ਆਪਸ ਦੇ ਵਿੱਚ ਝਗੜਾ ਕਰਦੇ ਹੋਏ ਨਜ਼ਰ ਆਉਂਦੀਆਂ ਨੇ, ਫਿਰ ਇੱਕ ਕੁੜੀ ਦਾ ਦੋਸਤ ਅਤੇ Thar ਦੇ ਵਿੱਚ ਕਾਰ ਸਵਾਰ ਇੱਕ ਨੌਜਵਾਨ ਉੱਥੇ ਪਹੁੰਚਦਾ ਤੇ ਦੂਜੀ ਕੁੜੀ ਨਾਲ ਬੁਰੀ ਤਰ੍ਹਾਂ ਕੁੱਟਮਾਰ ਹੁੰਦੀ ਹੈ। ਕੁੜੀ ਨੂੰ ਮਾਰਨ ਤੋਂ ਬਾਅਦ ਉਸ ਨੂੰ ਕਾਰ ਤੋਂ ਘਸੀਟਦੇ ਹੋਏ ਵੀ ਦਿਖਾਈ ਦੇ ਰਹੇ ਨੇ, ਜੋ ਤਸਵੀਰਾਂ ਤੁਸੀਂ ਇਸ ਵੇਲੇ ਸਕਰੀਨ ਤੇ ਦੇਖ ਰਹੇ ਹੋ। Thar ਦੇ ਵਿੱਚ ਸਵਾਰ ਨੌਜਵਾਨ ਪਹਿਲਾਂ ਕਾਰ ਦੇ ਵਿੱਚੋਂ ਉਤਰਦਾ ਅਤੇ ਕੁੜੀ ਨੂੰ ਕਈ ਵਾਰ ਥੱਪੜ ਮਾਰਦਾ। ਦੋਵੇਂ ਇੱਕ ਦੂਜੇ ਨੂੰ ਗਾਲਾਂ ਕੱਢਣ ਤੋਂ ਬਾਅਦ ਹੱਥੋਂ ਪਾਈ ਹੋ ਜਾਂਦੇ ਨੇ। ਕਾਰ ਦੇ ਵਿੱਚ ਸਵਾਰ ਮੁੰਡਾ ਅਤੇ ਕੁੜੀ ਨਸ਼ੇ ਦੀ ਹਾਲਤ ਦੇ ਵਿੱਚ ਦਿਖਾਈ ਦਿੰਦੇ ਨੇ। ਉਸ ਦੌਰਾਨ ਲੜਾਈ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਨ ਦੀ ਬਜਾਏ ਲੋਕ ਵੀਡੀਓ ਬਣਾਉਣਾ ਸ਼ੁਰੂ ਕਰ ਦਿੰਦੇ ਨੇ। ਵੀਡੀਓ ਵਾਇਰਲ ਹੋਣ ਦੇ ਬਾਵਜੂਦ ਚੰਡੀਗੜ੍ਹ ਪੁਲਿਸ ਦੇ ਵੱਲੋਂ ਇਸ ਮਾਮਲੇ ਬਾਰੇ ਹਜੇ ਤੱਕ ਕੋਈ ਅਧਿਕਾਰਤ ਬਿਆਨ ਜਾਰੀ ਨਹੀਂ ਕੀਤਾ ਗਿਆ। ਦੋ ਕੁੜੀਆਂ ਵਿਚਾਲੇ ਸੜਕ ਤੇ ਲੜਾਈ ਹੁੰਦੀ ਹੈ। ਵੀਡੀਓ ਦੇ ਵਿੱਚ ਲਾਲ ਕਮੀਜ਼ ਪਹਿਨੀਆਂ ਦੋ ਕੁੜੀਆਂ ਇੱਕ ਦੂਜੇ ਦੇ ਨਾਲ ਲੜਦੀਆਂ ਹੋਈਆਂ ਦਿਖਾਈ ਦਿੰਦੀਆਂ ਨੇ। ਉਹ ਸੜਕ ਦੇ ਵਿਚਕਾਰ ਇੱਕ ਦੂਜੇ ਨਾਲ ਗਾਲੀ ਗਲੋਚ ਤੇ ਹੱਥੋਂ ਪਾਈ ਹੋ ਰਹੀਆਂ ਨੇ। ਇਸ ਦੌਰਾਨ ਇਹ ਸਾਰੀ ਘਟਨਾ ਵਾਪਰੀ ਹੈ, ਜਿੱਥੇ Thar ਦੇ ਵਿੱਚ ਆਏ ਮੁੰਡਿਆਂ ਦੇ ਵੱਲੋਂ ਕੁੜੀ ਨੂੰ ਥੱਪੜ ਮਾਰੇ ਜਾਂਦੇ ਨੇ। ਫਿਲਹਾਲ ਇਹ ਵੀਡੀਓ ਇਸ ਵੇਲੇ ਤੇ ਕਾਫੀ ਜ਼ਿਆਦਾ ਵਾਇਰਲ ਹੋ ਜਾਂਦੀ ਹੈ। ਇਸ ਮੌਕੇ ਤੇ ਮੁੰਡੇ ਨੇ ਕੁੜੀ ਨੂੰ ਇਹ ਤੱਕ ਕਹਿ ਦਿੱਤਾ ਕਿ ਮੈਂ ਤੇਰੀ ਜ਼ਿੰਦਗੀ ਬਰਬਾਦ ਕਰ ਦਿਆਂਗਾ।
Thar ਦੇ ਵਿੱਚ ਬੈਠੇ ਆਦਮੀ ਨੇ ਕੁੜੀ ਨੂੰ ਇਹ ਕਿਹਾ ਕਿ ਉਸ ਦੀ ਜ਼ਿੰਦਗੀ ਬਰਬਾਦ ਕਰੇਗਾ ਤੇ ਉਸ ਨੂੰ ਗਾਲਾਂ ਕੱਢਣ ਲੱਗ ਪਿਆ। ਕੁੜੀ ਨੇ ਗੁੱਸੇ ਦੇ ਨਾਲ ਜਦੋਂ ਗਾਲਾਂ ਕੱਢਦੇ ਕਿਹਾ ਕਿ ਤੂੰ ਮੇਰੀ ਭੈਣ ਨੂੰ ਛੂਹਣ ਦੀ ਹਿੰਮਤ ਕਿਵੇਂ ਕੀਤੀ, ਮੈਂ ਤੈਨੂੰ ਨਹੀਂ ਛੱਡਾਂਗੀ, ਤਾਂ ਉਸ ਤੋਂ ਬਾਅਦ ਇਹ ਜੋ ਮੁਲਜ਼ਮ ਹੈ ਕੁੜੀ ਨੂੰ ਘਸੀਟਦਾ ਹੋਇਆ ਨਜ਼ਰ ਆਉਂਦਾ ਹੈ। ਦੋਸ਼ੀ ਫਿਰ Thar ਦੀ ਡਰਾਈਵਰ ਸੀਟ ਤੇ ਬੈਠਦਾ ਤੇ ਗੱਡੀ ਸਟਾਰਟ ਕਰਦਾ ਹੈ। ਡਰਾਈਵਰ ਤੇਜ਼ ਰਫ਼ਤਾਰ ਦੇ ਨਾਲ ਕੁੜੀ ਨੂੰ ਕੁਝ ਦੂਰੀ ਤੱਕ ਘਸੀਟਦਾ, ਫਿਰ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਜਦੋਂ ਮੁੰਡੇ ਕੁੜੀਆਂ ਨੂੰ ਕੁੱਟ ਰਹੇ ਸੀ ਤਾਂ ਹੰਗਾਮਾ ਸੁਣ ਕੇ ਬਹੁਤ ਸਾਰੇ ਲੋਕ ਮੌਕੇ ਤੇ ਇਕੱਠੇ ਹੋ ਗਏ। ਇੱਕ ਆਦਮੀ ਨੇ ਸੁਰੱਖਿਆ ਗਾਰਡ ਦੀ ਵਰਦੀ ਪਾਈ ਹੋਈ ਸੀ, ਪਰ ਬਾਵਜੂਦ ਇਸ ਦੇ ਸਾਰੇ ਦਰਸ਼ਕ ਬਣ ਕੇ ਖੜੇ ਰਹੇ। ਲੋਕ ਆਪਣੇ ਮੋਬਾਈਲ ਫੋਨਾਂ ਦੇ ਨਾਲ ਹਮਲੇ ਦੀ ਵੀਡੀਓ ਬਣਾਉਂਦੇ ਰਹੇ। ਮੌਜੂਦ ਕਿਸੇ ਵੀ ਵਿਅਕਤੀ ਨੇ ਕੁੜੀਆਂ ਨੂੰ ਬਚਾਉਣ ਜਾਂ ਪੁਲਿਸ ਨੂੰ ਰਿਪੋਰਟ ਕਰਨ ਦੀ ਖੁਦ ਨੂੰ ਦਖਲ ਨਹੀਂ ਦਿੱਤੀ। ਤਾਂ ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਸਾਡੇ ਇਸ ਵੇਲੇ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਕੁੜੀਆਂ ਦੇ ਨਾਲ ਬਹੁਤ ਗਲਤ ਹੋ ਰਿਹਾ ਜਾਂ ਮੁੰਡਿਆਂ ਦੇ ਨਾਲ ਗਲਤ ਹੋ ਰਿਹਾ, ਦੂਜੇ ਪਾਸੇ ਜਦੋਂ ਅੱਖਾਂ ਦੇ ਸਾਹਮਣੇ ਅਜਿਹਾ ਕੁਝ ਅਸੀਂ ਦੇਖਦੇ ਹਾਂ ਤਾਂ ਅਸੀਂ ਮੂਕ ਦਰਸ਼ਕ ਬਣ ਜਾਂਦੇ ਹਾਂ, ਕਿਉਂਕਿ ਕੁੜੀ ਜੋ ਕਹਿ ਰਹੀ ਹੈ ਕਿ ਮੇਰੀ ਭੈਣ ਨੂੰ ਛੂਹਣ ਦੀ ਹਿੰਮਤ ਕੀਤੀ ਤਾਂ ਇਹ ਲੜਾਈ ਝਗੜਾ ਹੋ ਗਿਆ। ਫਿਲਹਾਲ ਮੁੱਖ ਕਾਰਨ ਕੀ ਰਿਹਾ ਲੜਾਈ ਦਾ ਹਾਲੇ ਤੱਕ ਨਹੀਂ ਪਤਾ, ਪਰ ਦੋ ਕੁੜੀਆਂ ਦੀ ਲੜਾਈ ਦੇ ਵਿੱਚ ਮੁੰਡਿਆਂ ਦੇ ਵੱਲੋਂ ਆਉਣਾ ਤੇ ਇੱਕ ਕੁੜੀ ਦੇ ਨਾਲ ਅਜਿਹਾ ਕਰਨਾ ਕਿੱਥੇ ਤੱਕ ਜਾਇਜ਼ ਹੈ? ਤੁਸੀਂ ਵੀ ਇਸ ਵੀਡੀਓ ਨੂੰ ਦੇਖੋ ਤੇ ਦੱਸੋ ਆਪਣੀ ਰਾਏ ਕਿ ਕਿਸ ਤਰੀਕੇ ਦੇ ਨਾਲ ਇਹ ਜੋ ਘਟਨਾ ਵਾਪਰੀ ਹੈ ਇਹ ਵਾਜਿਬ ਹੈ ਜਾਂ ਨਹੀਂ, ਜਾਂ ਲੋਕਾਂ ਨੂੰ ਇਸ ਤੇ ਆਵਾਜ਼ ਚੁੱਕਣੀ ਚਾਹੀਦੀ ਸੀ ਜਾਂ ਨਹੀਂ।
अपनी बहन के बात सुनो। तू हाथ लगाएगी तेरी मैं खा जाऊंगा।
भाग जा इनको लेके, मैं इस माँ के खराब कर दूंगा रंडी के बच्चे को, तेरी भी रंडी है।